Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅੱਜ ਗੱਲਬਾਤ ਕਰਾਂਗੇ ਕਲਾਸੀਕਲ ਮਿਊਜ਼ਿਕ ਦੇ ਬਾਰੇ ਔਰ ਨਾਲ ਦੇ ਨਾਲ ਹੀ ਗੁਰਮਤਿ ਸੰਗੀਤ ਜਿਹੜਾ ਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਡਾਕਟਰ ਮਲਕੀਤ ਸਿੰਘ ਜੰਡਿਆਲਾ ਜੀ ਮੌਜੂਦ ਨੇ, ਜੋ ਕਿ ਮੰਨੇ ਪਰਮੰਨੇ ਵੋਕਲਿਸਟ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਕਰਦੇ ਉਹਨਾਂ ਸਵਾਗਤ। ਬਹੁਤ ਬਹੁਤ ਸਵਾਗਤ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦਾ ਮਿਊਜ਼ਿਕ ਚੱਲ ਰਿਹਾ, ਚੇਂਜਿੰਗ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ, ਉਹਦੇ ਵਿੱਚ ਤੁਸੀਂ ਕੀ ਰੋਲ ਮੰਨਦੇ ਹੋ ਟ੍ਰੈਡੀਸ਼ਨਲ ਵੋਕਲ ਕਲਾਸੀਕਲ ਮਿਊਜ਼ਿਕ ਦਾ ਹੈਗਾ ਆ?
ਇਸ ਤਰ੍ਹਾਂ ਹੈ ਕਿ ਮੰਨਣਾ ਪਏਗਾ ਕਿ ਜੋ ਅੱਜ ਤੋਂ 70-80 ਸਾਲ ਪਹਿਲਾਂ ਕਿਸੇ ਦੀ ਲਾਈਫ ਸੀਗੀ, ਉਹ 'ਚ ਚੇਂਜ ਤਾਂ ਬਹੁਤ ਆ ਗਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਸਵਾਲ ਇਹ ਹੁੰਦਾ ਕਿ ਜਦ ਤੱਕ ਅਸੀਂ ਕੋਈ ਵੀ ਕੌਮ, ਕੋਈ ਵੀ ਦੇਸ਼ ਉਹ ਕਾਮਯਾਬ ਤਾਂ ਹੀ ਹੋ ਸਕਦਾ ਜੇ ਅਸੀਂ ਉਸ ਦੇਸ਼ ਦੀ, ਉਸ ਕੌਮ ਦੀ ਸੰਸਕ੍ਰਿਤੀ, ਮਰਿਆਦਾ ਨੂੰ ਸੰਭਾਲੀਏ। ਉਹ ਮਰਿਆਦਾ ਜਦ ਤੱਕ ਨਹੀਂ ਸੰਭਾਲਾਂਗੇ, ਹਾਂ ਠੀਕ ਹੈ, ਫਿਰ ਸਾਡੇ ਜਿਹੜੇ ਜੀਵਨ ਦਾ ਜੀਣ ਦਾ ਇੰਨਾ ਵਧੀਆ, ਹਾਂ ਕੋਈ ਇੰਜੀਨੀਅਰ ਬਣ ਜਾਏਗਾ, ਡਾਕਟਰ ਬਣ ਜਾਏਗਾ, ਵਕੀਲ ਬਣ ਜਾਏਗਾ, ਟੀਚਰ ਬਣ ਜਾਏਗਾ, ਕੋਈ ਅੱਛਾ ਬਿਜ਼ਨਸਮੈਨ ਬਣ ਜਾਏਗਾ, ਲੇਕਿਨ ਉਹ ਸਿਰਫ ਇੱਕ ਦੁਨਿਆਵੀ ਕੰਮ ਲਈ ਹੈ। ਪਰ ਸਾਡਾ ਇੱਕ ਹੋਰ ਵੀ ਇਸ ਦੁਨੀਆ 'ਚ ਆ ਕੇ ਫਰਜ਼ ਹੈਗਾ ਕਿ ਜਿਸ ਪ੍ਰਭੂ ਪਿਤਾ ਪਰਮੇਸ਼ਵਰ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਅਸੀਂ ਉਸ ਨੂੰ ਵੀ ਯਾਦ ਕਰਨਾ। ਲੇਕਿਨ ਉਹਦਾ ਯਾਦ ਕਿਸ ਤਰ੍ਹਾਂ ਕਰਨਾ? ਉਹ ਜਦੋਂ ਸਾਨੂੰ ਗੁਰੂ ਸਾਹਿਬ ਨੇ ਇੱਕ ਮਾਧਿਅਮ ਦਿੱਤਾ ਹੈ, ਉਹ ਗੁਰਬਾਣੀ ਦਿੱਤੀ ਹੈ, ਰਾਗ ਦਿੱਤੇ ਨੇ, ਗਾਇਨ ਸ਼ੈਲੀਆਂ ਦਿੱਤੀਆਂ ਨੇ। ਜਦ ਤੱਕ ਅਸੀਂ ਉਹਨਾਂ ਨੂੰ ਨਹੀਂ ਸੁਣਾਂਗੇ, ਨਹੀਂ ਗਾਵਾਂਗੇ, ਤਾਂ ਇਹ ਜਿਹੜੀ ਸਾਡੀ ਦੁਨਿਆਵੀ ਦੌੜ ਹੈ ਉਹ ਤਾਂ ਖਤਮ ਹੋ ਜਾਏਗੀ, ਇੱਕ ਦਿਨ ਨਾ ਇੱਕ ਦਿਨ ਖਤਮ ਹੋ ਜਾਏਗੀ। ਪਰ ਸਾਡਾ ਮਕਸਦ ਵੀ ਤਾਂ ਹੋਰ ਵੀ ਤਾਂ ਮਕਸਦ ਹੈ। ਮੇਰਾ ਆਪਣਾ ਮੰਨਣਾ ਹੈ, ਜਿਸ ਮਨੁੱਖ ਦੇ ਚਾਹੇ ਉਸਦਾ ਕੋਈ ਪ੍ਰੋਫੈਸ਼ਨ ਹੈ, ਜਦ ਤੱਕ ਉਸ ਮਨੁੱਖ ਦੇ ਜੀਵਨ 'ਚ ਕੋਈ ਕਲਾ ਨਹੀਂ ਹੈਗੀ ਤਾਂ ਉਸ ਮਨੁੱਖ ਦਾ ਜੀਵਨ ਨੀਰਸ ਹੈ। ਉਹ ਚਾਹੇ ਕਲਾ ਕੋਈ ਹੋਵੇ, ਸੰਗੀਤ ਕਲਾ, ਚਿੱਤਰ ਕਲਾ, ਕੁਛ ਤਾਂ ਹੋਵੇ ਨਾ। ਹੋਰ ਸਾਡੇ ਵਿੱਚ ਵਿਰਸਾ ਹੈ ਕਿ ਗੁਰੂ ਮਹਾਰਾਜ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹੈ, ਜਾਗਤ ਜੋਤ, ਸੰਜੀਦਾ ਗੁਰੂ ਹੈ, ਉਹਦੇ ਵਿੱਚ ਰਾਗ ਪ੍ਰਬੰਧ ਦਿੱਤਾ ਹੈ, ਵਿਲੱਖਣ ਪ੍ਰਬੰਧ ਹੈ, ਜਿਹੜਾ ਕਿ ਕਿਸੇ ਵੀ ਹੋਰ ਧਰਮ ਗ੍ਰੰਥ 'ਚ ਨਹੀਂ ਮਿਲਦਾ। ਬਾਣੀ ਅਤੇ ਰਾਗ ਦਾ ਸੁਮੇਲ। ਔਰ 550 ਸਾਲ ਪਹਿਲਾਂ ਗੁਰੂ ਸਾਹਿਬਾਨ ਨੇ ਇਹ ਰਾਗ ਬਾਣੀ ਦੀ ਰਚਨਾ ਕੀਤੀ। ਔਰ ਅਸੀਂ ਕਿੰਨੇ ਵਡਭਾਗੇ ਹਾਂ ਕਿ ਉਹ 550 ਸਾਲ ਪਹਿਲਾਂ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਬਾਣੀ ਅਤੇ ਰਾਗ ਗਾਈ ਗਈ ਹੈ ਔਰ ਸਾਡੇ ਸਾਹਮਣੇ ਅੱਜ ਸੁਣਨ ਨੂੰ ਮਿਲਦੀ ਹੈ।
ਗਾਣ ਨੂੰ ਮਿਲਦੀ ਹੈ। ਉਹ ਕਿਸ ਤਰ੍ਹਾਂ ਗਾਣੀ ਹੈ, ਉਹਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਮਾਣ ਮਿਲਦੇ ਨੇ। ਤਾਂ ਇਸ ਤੋਂ ਵੱਡੀ ਸਾਡੇ ਵਾਸਤੇ ਕੀ ਗੱਲ ਹੋ ਸਕਦੀ ਹੈ?
ਸਰ, ਇੱਥੇ ਮੈਂ ਇੱਕ ਜੀ, ਮੇਰੇ ਇੱਕ ਸਾਥੀ ਨੇ ਵੀ ਇੱਥੇ ਤੁਹਾਡੇ ਤੋਂ ਸਵਾਲ ਪੁੱਛਿਆ ਸੀ ਗੁਰਬਾਣੀ ਦੇ ਨਾਲ। ਉਹਨਾਂ ਨੇ ਕਿਹਾ ਕਿ ਕੀ ਗੁਰਬਾਣੀ ਦੇ ਵਿੱਚ ਸਾਰੇ ਰਾਗ, ਹਰ ਕਲਾਸੀਕਲ ਫਾਰਮ ਇਨਕਲੂਡਡ ਹੈ, ਜਾਂ ਇਹ ਤੋਂ ਇਲਾਵਾ ਗੁਰਬਾਣੀ ਤੋਂ ਬਾਅਦ ਵੀ ਕੋਈ ਚੀਜ਼ਾਂ ਹੋਰ ਵੀ ਨੇ, ਕੋਈ ਹੋਰ ਰਸ, ਹੋਰ ਰਾਗ ਵੀ ਹੈਗੇ ਨੇ?
ਤੁਸੀਂ ਇੱਕ ਸਵਾਲ 'ਚ ਤਿੰਨ ਚਾਰ ਕੁਐਸਚਨ ਪੁੱਛ ਲਏ ਨੇ। ਤੁਸੀਂ ਰਸ ਦੀ ਵੀ ਗੱਲ ਕਰਤੀ ਹੈ, ਕਲਾਸੀਕਲ ਦੀ ਵੀ ਗੱਲ ਕਰਤੀ ਹੈ ਅਤੇ ਰਾਗ ਦੀ ਵੀ ਗੱਲ ਕਰ ਦਿੱਤੀ ਹੈ।
ਰਾਗ।
ਮੈਂ ਹੁਣ ਤਿੰਨਾਂ ਨੂੰ ਹੀ ਕਲੀਅਰ ਕਰ ਦੇਵਾਂ। ਦੇਖੋ, ਪਹਿਲਾਂ ਤਾਂ ਇਹ ਗੱਲ ਸਮਝ ਲਓ ਕਿ ਰਾਗ ਪਹਿਲਾਂ ਵੀ ਸੀਗੇ। ਜਿਹੜਾ ਸਵਰ ਹੈ, ਉਹ ਸਾਮਵੇਦ ਇੱਕ ਸੰਗੀਤਿਕ ਗ੍ਰੰਥ ਹੈ। ਸਵਰਿਤ, ਅਨੁਦਾਤ, ਉਦਾਤ, ਤਿੰਨ ਸਵਰ ਸੀਗੇ। ਉਹ ਹੌਲੀ ਹੌਲੀ ਸਵਰ ਡਿਵੈਲਪ ਹੋਏ। ਡਿਵੈਲਪ ਹੁੰਦੇ ਹੁੰਦੇ ਫਿਰ ਸੱਤ ਸੁਰ ਬਣੇ। ਉਸ ਤੋਂ ਬਾਅਦ ਫਿਰ ਰਾਗ ਆਏ। ਪਰ ਦੇਖਣ ਵਾਲੀ ਗੱਲ ਹੈ ਕਿ ਇਹ ਰਾਗ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਜਦ ਕਿ ਉਹ ਰਾਗ ਜਿਹੜਾ ਸੀਗਾ ਮੰਦਰਾਂ ਦੇ ਵਿੱਚ ਜਾਂ ਫਿਰ ਆਪਣਾ ਮਹਿਖਾਨਿਆਂ ਦੇ ਵਿੱਚ ਉਹਨੂੰ ਨੱਚਣ ਗਾਣਿਆਂ ਤੱਕ ਹੀ ਸੀਮਿਤ ਕੀਤਾ ਹੋਇਆ ਸੀਗਾ ਰਾਜੇ ਮਹਾਰਾਜਿਆਂ ਨੇ।
ਜੀ।
ਜਦੋਂ ਗੁਰੂ ਨਾਨਕ ਦੇਵ ਜੀ ਆਏ, ਉਹਨਾਂ ਨੇ ਦੇਖਿਆ ਕਿ ਇਹ ਰਾਗ ਦੀ ਕਿੰਨੀ ਮਹੱਤਵ ਹੈ, ਕਿਉਂਕਿ ਰਾਗ, ਨਾਦ, ਸਵਰ ਇੱਕ ਐਸੀ ਵਸਤੂ ਹੈ ਜੋ ਕਿ ਮਨ ਨੂੰ ਛੂਹ ਸਕਦੀ ਹੈ, ਹੋਰ ਹੋਰ ਕੁਛ ਨਹੀਂ ਹੈ।
ਜੀ।
ਔਰ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਦਾ ਉਚਾਰਨ ਕੀਤਾ, ਉਹਦੇ ਵਿੱਚ ਕੀ ਹੋ ਗਿਆ? ਰਾਗ ਅਤੇ ਇਲਾਹੀ ਬਾਣੀ ਦਾ ਸੁਮੇਲ ਹੋ ਗਿਆ ਅਤੇ ਉਹਦੇ 'ਚ ਦੇਖ ਲਓ ਕਿੰਨੀ ਪਾਵਰ ਆ ਗਈ ਹੈ। ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਨਹੀਂ ਕਿ ਪਹਿਲਾਂ ਰਾਗ ਕੀ ਸੀ ਜਾਂ ਹੋਰ ਕੀ ਨਹੀਂ, ਇਹ ਰਾਗ ਜਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਲਾਹੀ ਬਾਣੀ ਸੁਣੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜਿੱਦਾਂ ਗੁਰੂ ਮਹਾਰਾਜ ਜੀ ਨੇ ਇਲਾਹੀ ਬਾਣੀ ਉੱਪਰੋਂ ਆਈ ਔਰ ਜਿਸ ਸਮੇਂ ਉਹਨਾਂ ਨੇ ਗਾਇਆ, ਉਸੇ ਰਾਗ 'ਚ ਉਹਨਾਂ ਨੇ ਗਾਤੀ।
ਹੂੰ।
ਉਹੀ ਜਿਹੜਾ ਸਾਡਾ ਵਿਰਸਾ ਹੈਗਾ, ਉਹੀ ਸਾਡਾ ਜੋ ਖਜ਼ਾਨਾ ਹੈਗਾ, ਉਹ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈਗਾ, ਸਾਨੂੰ ਸੁਣਨ ਨੂੰ ਮਿਲਦਾ। ਫਿਰ ਤੁਸੀਂ ਹੁਣ ਗੱਲ ਕੀਤੀ ਕਿ ਰਸ ਦੀ, ਉਹ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੇ ਵਿੱਚ ਕੇਵਲ 9 ਰਸ ਦੀ ਗੱਲ ਹੋਈ ਹੈ।
ਰਸ। ਜੀ।
ਸਾਡੇ ਵਾਸਤੇ ਕਿੰਨੀ ਵੱਡੀ ਗੱਲ ਹੈ ਕਿ ਇੱਕ ਕਿਤਾਬ ਲਿਖੀ ਹੈ ਦਾਸ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਰਾਗ ਪ੍ਰਬੰਧ ਹੈ ਉਹਦਾ ਵਿਸ਼ਲੇਸ਼ਣਾਤਮਕ ਅਧਿਐਨ ਕੀਤਾ ਗਿਆ ਹੈ। ਉਹਦਾ ਜਿਹੜਾ ਨੌਵਾਂ ਅਧਿਆਇ ਹੈਗਾ, ਨੌਵਾਂ ਚੈਪਟਰ ਹੈਗਾ, ਉਹਦੇ ਵਿੱਚ ਰਾਗ ਦੇ ਰਸ ਦੀ ਗੱਲ ਕੀਤੀ ਹੈ।
ਹੂੰ।
ਉਹਦੇ 'ਚ ਮੈਂ ਕੋਸ਼ਿਸ਼ ਕੀਤਾ ਕਿ ਜਿਹੜੇ ਹਿੰਦੁਸਤਾਨੀ ਰਾਗ ਦੇ ਵਿੱਚ ਰਸ ਹੈ ਉਹ ਕੇਵਲ 9 ਨੇ।
ਹੂੰ।
ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਰਾਗ ਦੀ ਗੱਲ ਕਰਦੇ ਹਾਂ, ਤੁਸੀਂ ਮੰਨੋਗੇ ਉਹਦੇ ਵਿੱਚ ਅਸੰਖਿਆ, ਗਿਣਤੀ ਹੀ ਨਹੀਂ ਹੋ ਸਕਦੀ ਕਿ ਕਿੰਨੇ ਕੁ ਰਸ ਨੇ, ਕਿੰਨੇ ਕੁ ਰਸ ਸਾਨੂੰ ਮਤਲਬ ਕਿ ਚੱਖਣ ਨੂੰ ਮਿਲਦੇ ਨੇ। ਔਰ ਇਹ ਸਾਰੇ ਰਸਾਂ ਨੂੰ ਅਸੀਂ ਚੱਖਣ ਤੋਂ ਬਾਅਦ, ਇਹਦਾ ਆਨੰਦ ਲੈਣ ਤੋਂ ਬਾਅਦ ਕਰਨਾ ਕੀ ਹੈ? ਅਸੀਂ ਸਿਰਫ ਆਹਤ ਨਾਦ ਤੋਂ ਅਨਾਹਦ ਨਾਦ ਦੀ ਪ੍ਰਾਪਤ ਕਰਨੀ ਹੈ ਕਿ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਇਹ ਜੀਵਨ, ਜੋਤੀ ਜੋਤ ਮਿਲੇ ਸੰਪੂਰਨ ਥੀਆ ਰਾਮ। ਜਿਹੜੀ ਸਾਡੇ ਅੰਦਰ ਜੋਤ ਹੈ, ਉਸ ਜੋਤ ਨੂੰ ਮਿਲਾਉਣਾ ਹੈ ਆਪਾਂ। ਉਹ ਕਿੱਦਾਂ ਮਿਲਾਉਣਾ ਹੈ? ਉਹ ਅਸੀਂ ਗੁਰਬਾਣੀ ਨਾਲ ਗਾ ਗਾ ਕੇ, ਗਾ ਗਾ ਕੇ, ਪ੍ਰਭੂ ਦੀ ਉਸਤਤ ਕਰਕੇ ਆਹਤ ਨਾਦ ਤੋਂ ਅਨਾਹਦ ਨਾਦ ਦੀ ਪ੍ਰਾਪਤੀ ਕਰਨੀ ਹੈ।
ਡਾਕਟਰ ਸਾਹਿਬ, ਇੱਥੇ ਹੀ ਨਾ ਮੈਂ ਪੜ੍ਹ ਰਹੀ ਸੀ ਤੁਹਾਡੇ ਬਾਰੇ, ਉੱਤੇ ਲਿਖਿਆ ਹੋਇਆ ਸੀ ਕਿ ਜਿਹੜੇ 9 ਰਸ ਨੇ, ਤੁਸੀਂ 9 ਦੇ 9 ਰਸਾਂ ਨੂੰ ਆਪਣੀ ਆਵਾਜ਼ ਦੇ ਵਿੱਚ ਪੇਸ਼ ਕੀਤਾ ਹੋਇਆ। ਕਿੰਨਾ ਕੁ ਔਖਾ, ਕਿਉਂਕਿ ਬਹੁਤ ਔਖੀ ਚੀਜ਼ ਹੈ 9 ਰਸਾਂ ਨੂੰ ਆਪਣੇ ਵਿੱਚ ਹਾਸਲ ਕਰਨਾ। ਉਹ ਕਿਸ ਤਰੀਕੇ ਦਾ ਪ੍ਰੋਸੈਸ ਰਿਹਾ, ਕਿੰਨਾ ਕੁ ਔਖਾ ਰਿਹਾ ਤੁਹਾਡੇ ਵਾਸਤੇ ਉਹ ਸਫ਼ਰ?
ਨਹੀਂ, ਤੁਸੀਂ ਇਹ ਥੋੜ੍ਹਾ ਠੀਕ ਕਰ ਲਓ। ਮੈਂ ਨੌ ਰਸ ਬਾਰੇ ਲਿਖਿਆ ਹੈ।
ਅੱਛਾ।
ਨੌ ਰਸ ਬਾਰੇ ਲਿਖਿਆ ਕਿ ਰਸ ਕੀ ਹੈਗਾ। ਰਸ ਦਾ ਕੀ ਹੈਗਾ ਕਿ ਜਿਸ ਤਰ੍ਹਾਂ ਕੋਈ ਅਸੀਂ ਗੁਰਬਾਣੀ ਗਾ ਰਹੇ ਹਾਂ, ਜਦੋਂ ਗੁਰਬਾਣੀ 'ਚ ਬੰਦਾ ਭਿੱਜ ਜਾਂਦਾ, ਉਹ ਇੱਕ ਅੰਦਰੋਂ ਰਸ ਆਪਣੇ ਆਪ ਪੈਦਾ ਹੁੰਦਾ ਹੈ। ਇਹ ਅਸੀਂ ਇਹਦੀ ਵਿਆਖਿਆ ਨਹੀਂ ਕਰ ਸਕਦੇ। ਜੇ ਵਿਆਖਿਆ ਹੀ ਕਰਤੀ ਨਾ, ਇਹਨੂੰ ਵਿਆਖਿਆ ਕਰਨਾ ਬੜਾ ਮੁਸ਼ਕਲ ਹੈ। ਉਹ ਕਹਿੰਦੇ ਨਾ, ਇਹ ਗੂੰਗੇ ਕੀ ਮਠਿਆਈ ਹੈ। ਗੁਰਬਾਣੀ 'ਚ ਆਉਂਦਾ ਹੈ, ਇਹ ਗੂੰਗੇ ਕੀ ਮਠਿਆਈ ਹੈ। ਉਹ ਰਸ ਅਸੀਂ ਉਹਦਾ ਆਨੰਦ ਤਾਂ ਮਾਣ ਰਹੇ ਹਾਂ, ਪਰ ਉਹਦਾ ਜਿਹੜਾ ਸਵਾਦ ਦੱਸ ਨਹੀਂ ਸਕਦੇ। ਕਿੰਨੀ ਵੱਡੀ ਗੱਲ ਹੈ ਗੁਰਬਾਣੀ 'ਚ।
ਬਿਲਕੁਲ।
ਕਹਿੰਦਾ ਇੰਨਾ ਕੁ ਆਨੰਦ ਆ ਰਿਹਾ ਹੈ ਇਹਦੇ 'ਚ, ਬਾਣੀ ਨੂੰ ਅਤੇ ਰਾਗ ਨੂੰ ਸੁਣਨ 'ਚ ਇੰਨਾ ਕੁ ਆਨੰਦ ਆ ਰਿਹਾ ਹੈ ਕਿ ਉਹ ਗੂੰਗੇ ਕੀ ਮਠਿਆਈ ਬਣ ਜਾਂਦੀ ਹੈ, ਕਿ ਉਹ ਆਨੰਦ ਇੰਨਾ ਕੁ ਮਾਣ ਚੁੱਕਿਆ ਉਹ, ਪਰ ਉਹ ਦੱਸ ਨਹੀਂ ਸਕਦਾ ਕਿ ਇਹ ਕੀ ਕੀ ਸੀਗਾ।
ਸਰ, ਅਕਸਰ ਮੈਂ ਨਾ ਸੁਣਿਆ ਲੋਕਾਂ ਨੂੰ ਕਹਿੰਦੇ ਹੋਏ, ਕਹਿੰਦੇ ਜਿਸ ਵਕਤ ਅਸੀਂ ਸਟੇਜ 'ਤੇ ਜਾਂਦੇ ਹਾਂ ਜਾਂ ਅਸੀਂ ਆਪਣੀ ਪ੍ਰੈਕਟਿਸ ਕਰ ਰਹੇ ਹੁੰਦੇ ਹਾਂ, ਉਸ ਵੇਲੇ ਜਿਸ ਵਕਤ ਅਸੀਂ ਰਾਗ ਲਗਾਉਂਦੇ ਹਾਂ ਜਾਂ ਅਸੀਂ ਬਹਿੰਦੇ ਹਾਂ ਆਪਣੀ ਪ੍ਰੈਕਟਿਸ ਦੇ ਵਾਸਤੇ, ਸਟੇਜ 'ਤੇ ਚੜ੍ਹਦੇ ਹਾਂ, ਅਸੀਂ ਇੱਕ ਡਿਵਾਈਨ ਕਨੈਕਸ਼ਨ ਦੇ ਵਿੱਚ ਹੁੰਦੇ ਹਾਂ। ਉਸ ਵਕਤ ਸਾਡਾ ਕਨੈਕਸ਼ਨ ਰੱਬ ਨਾਲ ਹੁੰਦਾ ਹੈ ਸਿੱਧਾ। ਸਾਡੇ ਖਿਆਲ ਦੇ ਵਿੱਚ, ਦਿਮਾਗ ਦੇ ਵਿੱਚ, ਸਾਡੀ ਆਵਾਜ਼ ਦੇ ਵਿੱਚ ਅਸੀਂ ਰੱਬ ਨਾਲ ਕਨੈਕਟ ਕਰਦੇ ਹਾਂ। ਜਦ ਤੁਸੀਂ ਇਹ ਕੰਮ ਕਰਦੇ ਹੋ, ਤੁਸੀਂ ਗਾਉਂਦੇ ਹੋ, ਤੁਸੀਂ ਪ੍ਰੈਕਟਿਸ ਕਰਦੇ ਹੋ ਜਾਂ ਤੁਸੀਂ ਸਟੇਜ 'ਤੇ ਜਾ ਕੇ ਪਰਫੋਰਮ ਕਰਦੇ ਰਹੇ ਹੋ, ਤਦ ਤੁਹਾਡਾ ਕਿੰਨਾ ਕੁ ਕਨੈਕਸ਼ਨ, ਤੁਸੀਂ ਇਹੀ ਸੋਚ ਕੇ ਚੱਲਦੇ ਰਹੋ ਕਿ ਡਿਵਾਈਨ ਕਨੈਕਸ਼ਨ ਹੈ ਇਹ?
ਨਹੀਂ, ਇੱਥੇ ਥੋੜ੍ਹੀ ਗੱਲ ਸਮਝੋ। ਸਾਡੇ ਜਿਹੜੀ ਸ੍ਰਿਸ਼ਟੀ ਹੈ ਨਾ, ਗੁਰੂ ਮਹਾਰਾਜ ਜੀ ਨੇ ਉਤਪਤ ਕੀਤੀ ਹੈਗੀ ਹੈ। ਤੁਸੀਂ ਦੇਖੋ ਕਿੰਨੀ ਵੱਡੀ ਗੱਲ ਹੈ। ਚਾਹੇ ਉਹ ਮਨੁੱਖ ਹੈ, ਚਾਹੇ ਉਹ ਜਾਨਵਰ ਹੈ, ਚਾਹੇ ਉਹ ਧਰਤੀ ਹੈ, ਆਕਾਸ਼ ਹੈ, ਚੰਦਰਮਾ ਹੈ, ਗ੍ਰਹਿ ਹੈ, ਨਛੱਤਰ ਹੈ, ਸੂਰਜ ਹੈ, ਹਰ ਇੱਕ ਚੀਜ਼ 'ਚ ਲੈਅ ਤਾਂ ਬਣੀ ਹੋਈ ਹੈ।
ਜੀ।
ਲੈਅ ਵੀ ਹੈ, ਉਹੀ ਲੈਅ ਸਾਡੇ ਅੰਦਰ ਹੈ। ਮਾੜਾ ਜਿਹਾ ਸਾਹ ਉੱਪਰ ਨੀਚੇ ਹੋ ਗਿਆ, ਬਲੱਡ ਪ੍ਰੈਸ਼ਰ ਹੋ ਜਾਂਦਾ ਹੈ। ਇਹ ਕੀ ਹੈ? ਅੰਦਰ ਲੈਅ ਚੱਲ ਰਹੀ ਹੈ ਨਾ। ਸਵਰ ਵੀ ਅੰਦਰ ਹੀ ਹੈ, ਰਾਗ ਵੀ ਅੰਦਰ ਹੀ ਹੈ।
ਬਿਲਕੁਲ।
ਉਹ ਗੱਲ ਤਾਂ ਕੱਢਣ ਦੀ ਹੈ ਬਾਹਰ। ਕਿਹੜਾ ਮਨੁੱਖ ਹੈ, ਕਿਹੜਾ ਜਾਨਵਰ ਹੈ, ਕਿਹੜਾ ਨਕਸ਼ਤਰ ਹੈ ਜਿਹਦੇ 'ਚ ਸਤਿਗੁਰ ਮੇਰਾ ਸਦਾ, ਉਹ ਤਾਂ ਗਾਈ ਜਾ ਰਿਹਾ ਹੈ, ਉਹਦਾ ਤਾਂ ਗਾਣਾ ਚੱਲੀ ਜਾ ਰਿਹਾ ਹੈ ਇਲਾਹੀ, ਪਰ ਸਾਡੇ ਕੋਲ ਉਹ ਕੰਨ ਹੀ ਨਹੀਂ ਹੈ, ਸਾਡੇ ਕੋਲ ਉਹ ਪਾਵਰ ਹੀ ਨਹੀਂ ਹੈ, ਖਮਤਾ ਹੀ ਨਹੀਂ ਕਿ ਅਸੀਂ ਉਹਨੂੰ ਸੁਣ ਸਕੀਏ।
ਸਮਝ ਸਕੀਏ।
ਇਹ ਤਾਂ ਹਰੇਕ ਦੇ ਵਿੱਚ ਹੈਗਾ। ਪਰ ਕੀ ਹੁੰਦਾ ਕਿ ਜਿਹੜਾ ਕੋਈ ਮਨੁੱਖ ਇੱਧਰ ਰਾਗ ਵੱਲ ਤੁਰਦਾ ਜਾਂ ਉਹਨੂੰ ਕਹਿੰਦਾ ਵੀ ਚਲੋ ਪ੍ਰੈਕਟਿਸ ਕਰੀਏ ਜਾਂ ਗਾਈਏ, ਉਹ ਤਾਂ ਫਿਰ ਮਤਲਬ ਕਿ ਸਮਝ ਲਓ ਕਿ ਉਹਦਾ ਤਾਂ ਜਿਹੜਾ ਜੀਵਨ ਹੈ ਉਹਨੂੰ ਇੰਨਾ ਕੁ ਆਨੰਦ ਆਉਂਦਾ ਹੈ, ਇੰਨਾ ਕੁ ਆਨੰਦ ਹੈ। ਉਹੀ ਫਿਰ ਉਹੀ ਗੱਲ ਆ ਗਈ ਨਾ, ਸੰਗੀਤ, ਸਵਰ, ਲੈਅ, ਤਾਲ ਹਰ ਜਗ੍ਹਾ ਹੈ, ਕਣ ਕਣ ਵਿੱਚ ਹੈਗਾ।
ਜੀ।
ਮੈਂ ਦੱਸਿਆ ਨਾ ਫਿਰ ਦੁਬਾਰਾ ਕਿ ਵੀ ਜੇ ਹੁਣ ਚੰਦਰਮਾ ਦੀ ਲੈਅ ਚੱਲ ਰਹੀ ਹੈ ਨਾ, ਕਰੋੜਾਂ ਅਰਬਾਂ ਸਾਲ ਦੀ ਉਹੀ ਲੈਅ ਬਣੀ ਹੋਈ ਹੈ। ਸੂਰਜ, ਧਰਤੀ, ਆਕਾਸ਼, ਗ੍ਰਹਿ, ਨਕਸ਼ਤਰ, ਚਾਰੋਂ ਖਾਣੀਆਂ, ਮਤਲਬ ਕਿ ਇਹ ਲੈਅ ਔਰ ਸਵਰ ਨਾਲ ਬੰਧੇ ਹੋਏ ਨੇ। ਥੋੜ੍ਹਾ ਜਿਹਾ ਹੋ ਜੇ ਤਾਂ ਸਾਰਾ ਹੀ ਸ੍ਰਿਸ਼ਟੀ ਖਤਮ ਹੋ ਜਾਏਗੀ। ਕਿੰਨੀ ਵੱਡੀ ਲੈਅ ਦੀ ਮਹੱਤਵ ਹੈ। ਸੋ ਇਹੀ ਲੈਅ, ਸਵਰ, ਤਾਲ ਤੋਂ ਸੰਗੀਤ ਬਣਿਆ, ਸਾਡੇ ਅੰਦਰ ਹੀ ਹੈ। ਗੱਲ ਹੈ ਕਿ ਇਹਨੂੰ ਅਸੀਂ ਅੰਦਰੋਂ ਕਿੱਦਾਂ ਪਾਉਣਾ ਹੈ। ਜੇ ਅਸੀਂ ਅੰਦਰੋਂ ਪਾ ਲਿਆ ਨਾ, ਤਾਂ ਸਮਝ ਲਓ ਫਿਰ ਅਸੀਂ ਰੱਬ ਪਾ ਲਿਆ।
ਸਰ, ਤੁਸੀਂ ਗੁਰਮਤਿ ਸੰਗੀਤ ਦੇ ਲਈ ਵੀ ਕੰਮ ਕਰਦੇ ਹੋ, ਉਹਨਾਂ ਦੇ ਵਾਸਤੇ ਵੀ ਤੁਹਾਡੇ ਐਫਰਟਸ ਜਾਰੀ ਨੇ ਮੈਂ ਕਹੂੰਗੀ, ਕਿਉਂਕਿ ਤੁਸੀਂ ਲੋਕਾਂ ਨੂੰ ਹੋਰ ਜੋੜਨਾ ਸ਼ੁਰੂ ਕੀਤਾ ਗੁਰਮਤਿ ਸੰਗੀਤ ਦੇ ਨਾਲ। ਉਹ ਸਫ਼ਰ ਕਿਵੇਂ ਚੱਲ ਰਿਹਾ? ਤੁਹਾਨੂੰ ਕਿਵੇਂ ਲੱਗਾ ਕਿ ਬਈ ਗੁਰਮਤਿ ਸੰਗੀਤ ਦੇ ਨਾਲ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਮੁੜ ਤੋਂ ਜੋੜਨ ਦੀ ਲੋੜ ਹੈਗੀ ਹੈ, ਮੁੜ ਤੋਂ ਉਹਨਾਂ ਨੂੰ ਇੱਧਰ ਖਿੱਚ ਕੇ ਲੈ ਕੇ ਆਉਣ ਦੀ ਲੋੜ ਹੈ ਕਿ ਉਹ ਗੁਰਮਤਿ ਸੰਗੀਤ ਆ ਕੇ ਦੁਬਾਰਾ ਤੋਂ ਸਿੱਖਣ?
ਮੈਂ ਦਾਸ 1990 ਦੇ ਵਿੱਚ ਪਹਿਲਾਂ ਅਸੀਂ ਇੱਕ ਪਹਿਲਾ ਗੁਰਮਤਿ ਸੰਗੀਤ 'ਤੇ ਗੁਰਮਤਿ ਸੰਗੀਤ ਵਿਰਸਾ ਅਤੇ ਵਰਤਮਾਨ ਦਾ ਸੈਮੀਨਾਰ ਕਰਵਾਇਆ ਸੀਗਾ।
ਜੀ।
ਮੇਰੀ ਸੋਚ ਸੀਗੀ ਕਿ ਨਹੀਂ, ਜਿਸ ਤਰ੍ਹਾਂ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਹੈ, ਰਵਿੰਦਰਾ ਸੰਗੀਤ ਹੈ, ਦਕਸ਼ਿਣ ਸੰਗੀਤ ਹੈ, ਇਸ ਤਰ੍ਹਾਂ ਗੁਰਮਤਿ ਸੰਗੀਤ ਵੀ ਇੱਕ ਵਿਲੱਖਣ ਸੰਗੀਤ ਹੈ, ਕਿਉਂ ਨਾ ਇਹ ਵਿਸ਼ੇ ਵਜੋਂ ਸਕੂਲਾਂ ਕਾਲਜਾਂ 'ਚ ਪੜ੍ਹਾਇਆ ਜਾਵੇ।
ਜੀ। ਜੀ।
ਤਾਂ ਅਸੀਂ ਸੈਮੀਨਾਰ ਕਰਾਇਆ ਸੀ, ਜਿਸ ਵਿੱਚ ਡਾਕਟਰ ਗੁਰਨਾਮ ਸਿੰਘ ਜੀ, ਆਪਣੇ ਚੇਅਰਮੈਨ ਸ਼ੇਰਗਿੱਲ ਸਿੰਘ ਜੀ ਆਏ ਸੀਗੇ ਅਤੇ ਉਸ ਜਿਹੜਾ ਸੈਮੀਨਾਰ ਹੋਇਆ ਸੀ ਉਹਦੇ 'ਚ ਇਹ ਰੈਜ਼ੋਲੂਸ਼ਨ ਪਾਸ ਹੋਇਆ ਸੀਗਾ ਕਿ ਪਲੱਸ 1 ਪਲੱਸ 2 ਦੇ ਵਿੱਚ ਪੰਜਾਬ ਦੇ ਸਕੂਲਾਂ ਵਿੱਚ ਗੁਰਮਤਿ ਸੰਗੀਤ ਐਜ਼ ਏ ਇਲੈਕਟਿਵ ਸਬਜੈਕਟ ਪੜ੍ਹਾਇਆ ਜਾਏਗਾ।
ਅੱਛਾ।
ਅੱਜ ਦੇਖੋ ਸਾਡਾ, ਅਸੀਂ ਹੌਲੀ ਹੌਲੀ ਲੱਗੇ ਹੋਏ ਸੀਗੇ, ਗੁਰਨਾਮ ਸਿੰਘ ਜੀ ਵੀ ਲੱਗੇ ਹੋਏ ਸੀਗੇ, ਸਾਰੇ ਲੱਗੇ ਹੋਏ ਸੀਗੇ। ਅੱਜ ਸਾਡੀ ਪ੍ਰਾਪਤੀ ਇਹ ਹੈ ਕਿ ਅੱਜ ਗੁਰਮਤਿ ਸੰਗੀਤ ਜਿਸ ਤਰ੍ਹਾਂ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਹੈ, ਰਵਿੰਦਰਾ ਸੰਗੀਤ ਹੈ, ਦਕਸ਼ਿਣ ਸੰਗੀਤ ਹੈ, ਇਸ ਤਰ੍ਹਾਂ ਹੀ ਗੁਰਮਤਿ ਸੰਗੀਤ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਐਜ਼ ਏ ਇਲੈਕਟਿਵ ਸਬਜੈਕਟ ਪੜ੍ਹਾਇਆ ਜਾਂਦਾ ਹੈ। ਔਰ ਸਾਡੀ ਇਹ ਕਿੰਨੀ ਵੱਡੀ ਪ੍ਰਾਪਤੀ ਹੈਗੀ ਹੈ। ਔਰ ਅੱਜ ਦੀ ਯੁਵਾ, ਲੇਕਿਨ ਅੱਜ ਦੀ ਯੁਵਾ ਕਹਿੰਦੀ ਹੈ, ਯੁਵਾ ਦਾ ਤਾਂ ਮੈਂ ਨਹੀਂ ਕਹਿ ਸਕਦਾ, ਜਾਂ ਅੱਜ ਜਿਹੜੇ ਬੱਚੇ ਨੇ ਉਹ ਮਾਂ ਬਾਪ ਦਾ ਮੈਂ ਜ਼ਿਆਦਾ ਕਸੂਰ ਮੰਨਦਾ, ਕਿਉਂਕਿ ਮਾਂ ਬਾਪ, ਹਰ ਮਾਂ ਬਾਪ ਕਹਿੰਦਾ ਕਿ ਮੇਰਾ ਬੱਚਾ ਡਾਕਟਰ ਬਣ ਜੇ, ਮੇਰਾ ਵਕੀਲ ਬਣ ਜੇ, ਮੇਰਾ ਸਾਇੰਸ।
ਜੀ।
ਉਹ ਨਹੀਂ, ਬੱਚੇ ਨੂੰ ਵੱਡੇ ਵੱਡੇ ਜਿਹੜੇ ਹੁਣ ਰਿਸ਼ੀ ਮੁਨੀ ਹੋਏ ਨੇ ਜਾਂ ਅੱਜ ਵੀ ਅਸੀਂ ਕਿਤੇ ਸੁਣਦੇ ਹਾਂ ਨਾ, ਉਹ ਇਹੀ ਕਹਿੰਦੇ ਆ, ਪਹਿਲਾਂ ਤੁਸੀਂ ਇਹ ਦੇਖੋ ਕਿ ਗੁਰੂ ਨੇ ਤੁਹਾਡੇ ਅੰਦਰ ਕੀ ਚੀਜ਼ ਪਾਈ ਹੋਈ ਹੈ।
ਬਿਲਕੁਲ।
ਤੁਸੀਂ ਕੀ ਪਤਾ ਤੁਸੀਂ ਸੰਗੀਤਕਾਰ ਬਣਨਾ ਹੈ, ਕੀ ਪਤਾ ਤੁਸੀਂ ਕਲਾਕਾਰ ਬਣਨਾ ਹੈ, ਕੀ ਪਤਾ ਤੁਸੀਂ ਪਲੇਅਰ ਬਣਨਾ।
ਹੂੰ।
ਤੁਸੀਂ ਕਿੱਦਾਂ ਜਿਹੜੇ ਬੰਦੇ ਦੇ ਅੰਦਰ ਇੱਕ ਗੁਣ ਹੈਗਾ, ਉਹਨੂੰ ਦਬਾ ਕੇ ਤੁਸੀਂ ਜ਼ਬਰਦਸਤੀ ਕਰ ਰਹੇ ਹੋ ਕਿ ਨਹੀਂ ਡਾਕਟਰ ਬਣ, ਸਾਇੰਟਿਸਟ ਬਣ, ਪਾਇਲਟ ਬਣ।
ਜੀ।
ਉਹ ਅਸੀਂ ਆਪ ਹੀ ਇਹ ਜਿਹੜਾ ਸਾਡਾ ਵਿਰਸਾ ਹੈ ਨਾ, ਅਸੀਂ ਜਿਹੜਾ ਨੁਕਸਾਨ ਕਰ ਰਹੇ ਹਾਂ, ਉਹ ਅਸੀਂ ਆਪ ਕਰ ਰਹੇ ਹਾਂ। ਅਤੇ ਇਸ ਨੂੰ ਨਾ ਸਮਝਣ ਦੀ ਲੋੜ ਹੈ, ਇਹਨੂੰ ਪ੍ਰਚਾਰ ਕਰਨ ਦੀ ਲੋੜ ਹੈ, ਇਹਨੂੰ ਘਰ ਘਰ ਦੱਸਣ ਦੀ ਲੋੜ ਹੈ ਕਿ ਨਹੀਂ, ਸੰਗੀਤ ਦੇ ਵਿੱਚ ਇੰਨੀ ਪਾਵਰ ਹੈ ਕਿ ਤੁਹਾਨੂੰ ਤਾਂ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹੈਗੀਆਂ ਨਾ, ਇਹ ਤਾਂ ਉਹਦੇ ਸਾਹਮਣੇ ਸਭ ਜ਼ੀਰੋ ਹੋ ਜਾਣਗੀਆਂ, ਸਭ ਜ਼ੀਰੋ ਹੋ ਜਾਣਗੀਆਂ। ਤੁਹਾਨੂੰ ਗੁਰੂ ਮਹਾਰਾਜ ਦੀ ਇੰਨੀ ਬਖਸ਼ਿਸ਼ ਹੁੰਦੀ ਹੈ ਜੇ ਤੁਹਾਨੂੰ ਤੁਸੀਂ, ਹਾਂ ਠੀਕ ਹੈ, ਤੁਸੀਂ ਡਾਕਟਰ ਬਣੋ, ਵਕੀਲ ਬਣੋ, ਟੀਚਰ ਬਣੋ, ਸਾਇੰਟਿਸਟ ਬਣੋ, ਪਾਇਲਟ ਬਣੋ, ਜੋ ਮਰਜ਼ੀ ਬਣੋ, ਪਰ ਜੀਵਨ ਦੇ ਵਿੱਚ ਕੋਈ ਨਾ ਕੋਈ ਸੰਗੀਤਿਕ ਕਲਾ ਜਾਂ ਹੋਰ ਕਲਾ ਨੂੰ ਨਾਲ ਰੱਖੋ ਤਾਂ ਕਿ ਤੁਹਾਡਾ ਜਿਹੜਾ ਜੀਵਨ ਆ ਉਹ ਨੀਰਸ ਨਾ ਹੋਵੇ।
ਡਾਕਟਰ ਸਾਹਿਬ, ਇੱਥੇ ਨਾ ਮੈਂ ਬਥੇਰੇ ਨੌਜਵਾਨ ਮੇਰੇ ਨਾਲ ਕੁਝ ਲਿੰਕ ਦੇ ਵਿੱਚ ਵੀ ਨੇ, ਉਹਨਾਂ ਨੂੰ ਕਲਾਸੀਕਲ ਦਾ ਸ਼ੌਕ ਸੀ, ਕੁਝ ਡਾਂਸਰਸ ਵੀ ਨੇ ਜਿਹੜੇ ਕਲਾਸੀਕਲ ਕਰਦੇ ਨੇ, ਲੇਕਿਨ ਉਹ ਕਹਿੰਦੇ ਸਾਨੂੰ ਆਪਣਾ ਭਵਿੱਖ ਨਜ਼ਰ ਨਹੀਂ ਆਉਂਦਾ, ਤਾਂ ਕਰਕੇ ਉਹ ਵਿੱਚੋਂ ਹੀ ਕਿਤੇ ਨਾ ਕਿਤੇ ਟੁੱਟ ਜਾਂਦੇ ਨੇ, ਜਾਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ, ਤਾਂ ਕਰਕੇ ਵੀ ਟੁੱਟ ਜਾਂਦੇ ਨੇ ਵਿੱਚੋਂ। ਤੁਹਾਨੂੰ ਕੀ ਲੱਗਦਾ ਹੈ ਕਿ ਕਲਾਸੀਕਲ ਮਿਊਜ਼ਿਕ, ਕਲਾਸੀਕਲ ਇੰਡਸਟਰੀ ਦੇ ਵਿੱਚ ਕਿੰਨਾ ਕੁ ਭਵਿੱਖ ਹੈ? ਨੌਜਵਾਨਾਂ ਨੂੰ ਕੀ ਸੋਚ ਕੇ ਅੱਗੇ ਵਧਣਾ ਚਾਹੀਦਾ ਇਹਦੇ ਨਾਲ?
ਨਹੀਂ, ਇੱਥੇ ਥੋੜ੍ਹੀ ਗੱਲ ਸਮਝੋ, ਤੁਹਾਡੀ ਕਲਾ ਜਦ ਤੱਕਨ ਕਲਾ ਸੰਪੂਰਨ ਨਹੀਂ ਹੁੰਦੀ ਨਾ, ਉਹ ਸਵੀਕਾਰੀ ਨਹੀਂ ਜਾਂਦੀ।
ਹੂੰ।
ਯਾਰ ਗਿਰਜਾ ਦੇਵੀ ਗਾਉਂਦੇ ਰਹੇ ਨੇ, ਅੱਲਾ ਰੱਖਾ ਜੀ ਤਬਲਾ ਨੂੰ ਸੁਣ ਰਹੇ ਨੇ, ਉਹਨਾਂ ਦੀ ਕਲਾ ਸੰਪੂਰਨ ਸੀ ਨਾ।
ਜੀ। ਹੂੰ।
ਉਹ ਹੁਣ ਮੈਂ ਇੱਕ ਰਾਗ ਸੁਣ ਕੇ ਜਾਂ ਉਹਨੂੰ ਗਾ ਕੇ ਮਹੀਨੇ ਬਾਅਦ ਹੀ ਕਹਾਂ ਵੀ ਮੈਂ ਕਲਾਕਾਰ, ਇਹਦੇ ਵਾਸਤੇ ਤਾਂ ਸੱਤ ਜੀਵਨ ਵੀ ਘੱਟ ਨੇ। ਤੁਸੀਂ ਇਹ ਸੋਚੋ ਨਾ, ਜਦੋਂ ਕਾਹੂ ਫਲ ਕੀ ਇੱਛਾ ਨਹੀਂ ਰਾਖੇ, ਕੇਵਲ ਭਗਤ ਕੀਰਤਨ ਸੰਗ ਰਾਚੇ, ਗੁਰਬਾਣੀ।
ਜੀ।
ਅਸੀਂ ਫਿਰ ਫਲ ਦੀ ਥੋੜ੍ਹੀ ਇੱਛਾ ਰੱਖਣੀ ਹੈ। ਜਦੋਂ ਤੁਸੀਂ ਸ਼ਾਸਤਰੀ ਸੰਗੀਤ ਸਿੱਖਦੇ ਸਿੱਖਦੇ ਇਹੀ ਕਹਿ ਤਾ ਕਿ ਲੈ ਮੇਰਾ ਤਾਂ ਭਵਿੱਖ ਹੀ ਨਹੀਂ ਹੈਗਾ, ਫਿਰ ਇਹਦਾ ਮਤਲਬ ਤੁਸੀਂ ਫਲ ਪਹਿਲੇ ਹੀ ਸੋਚ ਲਿਆ। ਤੁਸੀਂ ਸਿਰਫ ਬੂਟਾ ਲਾਉਣਾ ਹੈ, ਤੁਸੀਂ ਬੀਜ ਬੋਝਣਾ, ਬੀਜ ਬੋਣਾ ਹੈ। ਉਹ ਯਾਰ ਫਲ ਤਾਂ ਗੁਰੂ ਮਹਾਰਾਜ ਨੇ ਲਾਉਣਾ ਨਾ। ਇਸ ਕਰਕੇ ਪਹਿਲਾਂ ਸੋਚ ਇਹ ਰੱਖੋ ਕਿ ਮੈਂ ਕਿੰਨੀ ਕੁ ਮਿਹਨਤ ਕਰਨੀ ਹੈ, ਚਾਹੇ ਉਹ ਕਲਾਸੀਕਲ ਹੈ, ਚਾਹੇ ਗੁਰਮਤਿ ਸੰਗੀਤ ਹੈ, ਉਹ 'ਚ ਅਸੀਂ ਮਿਹਨਤ ਕਰਾਂਗੇ, ਫਲ ਤਾਂ ਗੁਰੂ ਮਹਾਰਾਜ ਜੀ ਨੇ ਆਪੇ ਹੀ ਦੇਣਾ, ਆਪੇ ਹੀ ਦੇਣਾ। ਸੋ ਇਹ ਵੀ ਫੀਲਡ ਬਹੁਤ ਵਾਸਟ ਹੈ, ਬਹੁਤ ਵੱਡਾ ਹੈ, ਇਹਦੇ ਵਿੱਚ ਵੀ ਹਰ ਚੀਜ਼ ਦੀ ਪ੍ਰਾਪਤੀ ਹੋ ਸਕਦੀ ਹੈ, ਲੇਕਿਨ ਇਹਦੇ ਵਿੱਚ ਸਮਝਣ ਦੀ ਲੋੜ ਹੈ ਕਿ ਪਹਿਲਾਂ ਆਪਾਂ ਸੰਪੂਰਨ ਹੋ ਜਾਈਏ, ਪੂਰਨ ਹੋ ਜਾਈਏ, ਤਾਂ ਹੀ ਤੁਸੀਂ ਅੱਗੇ ਉਹ ਪੂਰਤੀ ਕਰ ਸਕਦੇ ਹੋ, ਤਾਂ ਹੀ ਤੁਹਾਨੂੰ ਕਾਮਯਾਬੀ ਮਿਲ ਸਕਦੀ ਹੈ।
ਡਾਕਟਰ ਸਾਹਿਬ, ਤੁਸੀਂ ਇੱਕ ਕਿਤਾਬ ਵੀ ਲਾਂਚ ਕਰਨ ਜਾ ਰਹੇ ਹੋ 18 ਤਰੀਕ ਨੂੰ। ਕੀ ਹੈ ਕਿਤਾਬ ਦਾ ਨਾਮ, ਕੀ ਕੀ ਚੀਜ਼ਾਂ ਉਹਦੇ ਵਿੱਚ ਰਹਿਣਗੀਆਂ ਲੋਕਾਂ ਦੇ ਲਈ?
ਇਹਦੇ ਵਿੱਚ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਾਗ ਪ੍ਰਬੰਧ ਹੈ, ਜਿਹਦਾ ਇੱਕ ਵਿਸ਼ਲੇਸ਼ਣਾਤਮਕ ਅਧਿਐਨ ਕੀਤਾ ਗਿਆ ਹੈ। ਇਹਦੀ ਥੋੜ੍ਹੀ ਖਾਸੀਅਤ ਇਹ ਹੈ ਕਿ ਮੇਰਾ ਮਨ ਕੀਤਾ ਸੀਗਾ ਕਿ ਹੈ ਤਾਂ ਗੁਰਮਤਿ ਸੰਗੀਤ ਦੀ ਕਿਤਾਬ ਹੈ, ਗੁਰਮਤਿ ਸੰਗੀਤ ਦਾ ਜਿਹੜਾ ਲਿਟਰੇਚਰ ਹੈ ਉਹ ਪੰਜਾਬੀ 'ਚ ਬਹੁਤ ਮਿਲਦਾ ਹੈ, ਅਤੇ ਮੇਰੇ ਮਨ 'ਚ ਸੀਗਾ ਨਹੀਂ, ਇਹ ਪੰਜਾਬ 'ਚ ਸੀਮਿਤ ਨਾ ਰਹਿ ਕੇ ਦੇਖੋ ਹੁਣ ਹੋਰ ਜਗ੍ਹਾ ਵੀ ਜਾਵੇ। ਇਸੇ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਹਿੰਦੀ 'ਚ ਲਿਖਾਂ, ਅਤੇ ਹਿੰਦੀ 'ਚ ਲਿਖਣ ਦੇ ਨਾਲ ਜਿੱਦਾਂ ਹੁਣ ਕੋਲਕਾਤਾ ਜਾਏਗੀ, ਬੰਬੇ ਜਾਏਗੀ, ਦਿੱਲੀ ਜਾਏਗੀ, ਉਹ ਵੀ ਸਮਝਣ ਕਿ ਅੱਛਾ ਜੀ ਗੁਰਮਤਿ ਸੰਗੀਤ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਜੀ।
ਉਹ ਕਹਿੰਦੇ ਜੀ ਇੱਕ ਜਿਹੜਾ ਕੀਰਤਨ ਹੈ ਨਾ, ਇਹ ਤਾਂ ਗੁਰਦੁਆਰੇ ਤੱਕ ਹੀ ਸੀਮਿਤ ਹੈ। ਉਹ ਨਹੀਂ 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 ਨਹੀਂ, ਇਹ ਤਾਂ ਸੰਗੀਤਿਕ ਪ੍ਰਬੰਧ ਐਸਾ ਹੈ ਜਿੱਥੇ ਦੁਨੀਆ ਭਰ 'ਚ ਤੁਹਾਨੂੰ ਕੋਈ ਹੋਰ ਮਿਸਾਲ ਮਿਲਦੀ ਹੀ ਨਹੀਂ ਹੈ। ਪਰ ਇਸ ਵਿਰਸੇ ਨੂੰ ਸੰਭਾਲਣ ਦੀ ਲੋੜ ਹੈ ਨਾ, ਕੌਣ ਸੰਭਾਲੇ? ਸੋ ਉਸ ਕਿਤਾਬ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਰਾਗ ਨੇ, ਜਿਸ ਤਰ੍ਹਾਂ ਕਿ ਮੁੱਖ ਰਾਗ 31 ਨੇ, ਫਿਰ ਪ੍ਰਕਾਰ 31 ਨੇ, ਟੋਟਲ 62 ਰਾਗ ਬਣ ਜਾਂਦੇ ਨੇ। ਇਸ ਤਰ੍ਹਾਂ ਹੀ ਰਾਗਮਾਲਾ ਹੈ, ਰਾਗਮਾਲਾ ਵਿੱਚ 84 ਰਾਗ ਨੇ। ਉਸ ਤੋਂ ਬਾਅਦ ਸਾਡੇ ਕੋਲ ਜਿਸ ਤਰ੍ਹਾਂ ਸ਼ਾਸਤਰੀ ਸੰਗੀਤ ਹੈ, ਸ਼ਾਸਤਰੀ ਸੰਗੀਤ ਦਾ ਪਕਸ਼ ਗੁਰਮਤਿ ਸੰਗੀਤ ਦੇ ਵਿੱਚ ਧਰੁਪਦ ਗਾਇਨ, ਦਮਾਰ ਗਾਇਨ, ਪੜਤਾਲ ਗਾਇਨ। ਪੜਤਾਲ ਗਾਇਨ ਇੱਕ ਐਸੀ ਗਾਇਨ ਸ਼ੈਲੀ ਹੈ ਜਿਹੜੀ ਕਿ ਕਿਸੇ ਹੋਰ ਸ਼ੈਲੀਆਂ 'ਚ ਹੈ ਹੀ ਨਹੀਂ ਹੈ। ਕੇਵਲ ਹੀ ਕੇਵਲ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਪੜਤਾਲ ਗਾਇਨ ਸ਼ੈਲੀ ਗਾਈ ਜਾਂਦੀ ਹੈ, ਸੁਣਾਈ ਜਾਂਦੀ ਹੈ, ਜਿਸ ਦੀ ਅੱਜ ਸਾਨੂੰ ਦਰਸ਼ਨ ਹੁੰਦੇ ਨੇ। ਉਸ ਤੋਂ ਇਲਾਵਾ ਲੋਕ ਸੰਗੀਤ ਵੀ ਹੈ। ਲੋਕ ਸੰਗੀਤ ਦੇ ਵਿੱਚ ਦੇਖੋ ਗੁਰੂ ਮਹਾਰਾਜ ਜੀ ਨੇ ਦੋਨੋਂ ਸੰਗੀਤ ਰੱਖੇ ਨੇ ਕਿ ਕੋਈ ਗੱਲ ਨਹੀਂ, ਤੂੰ ਸ਼ਾਸਤਰੀ ਨਹੀਂ ਕਰਨਾ, ਲੋਕ ਕਰ ਲੈ। ਲੋਕ ਦੇ ਵਿੱਚ ਕੀ ਹੈ? ਕੁਚੱਜੀ ਹੈ, ਸੁਚੱਜੀ ਹੈ, ਆਰਤੀ ਹੈ, ਮੰਗਲ ਹੈ, ਸੋਹਲੇ ਹੈ, ਮਤਲਬ ਕਿ ਇੰਨਾ ਕੁਛ ਹੈ, ਅਲਾਣੀਆਂ ਨੇ, ਮਤਲਬ ਕਿ ਲਾਵਾਂ ਨੇ। ਮਤਲਬ ਗੱਲ ਤਾਂ ਇਹ ਨੇ, ਇਹਨੂੰ ਅਸੀਂ ਲੋਕ ਸੰਗੀਤ ਕਹਿ ਦਿੰਦੇ ਹਾਂ, ਪਰ ਇਹ ਗੁਰੂ ਮਹਾਰਾਜ ਜੀ ਦੀ ਕਿੰਨੀ ਵੱਡੀ ਦੇਣ ਹੈ। ਦੋਨੋਂ ਪਕਸ਼ ਨੇ, ਸ਼ਾਸਤਰੀ ਸੰਗੀਤ ਵੀ ਹੈ, ਲੋਕ ਸੰਗੀਤ ਵੀ ਹੈ। ਔਰ ਦੇਖੋ ਇੱਕ ਸ਼ਬਦ ਹੈ, ਅਸੀਂ ਵਾਕ ਸੁਣਦੇ ਹਾਂ ਸਵੇਰੇ ਸਵੇਰੇ, ਜਿਸ ਤਰ੍ਹਾਂ ਵਾਕ ਆਉਂਦਾ ਹੈ ਧਨਾਸਰੀ ਮਹੱਲਾ ਪੰਜਵਾਂ।
ਬਿਲਕੁਲ।
ਇਹ ਹੁਕਮ ਹੈ ਗੁਰੂ ਦਾ ਕਿ ਇਹ ਰਾਗ ਧਨਾਸਰੀ 'ਚ ਅਸੀਂ ਗਾਣਾ, ਇਹ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ ਅਤੇ ਉਸੇ ਬਾਣੀ 'ਚ ਅਸੀਂ ਰਾਗ ਗਾਣਾ, ਜਿਹਨੂੰ ਅਸੀਂ ਕਹਿੰਦੇ ਹਾਂ ਨਿਰਧਾਰਿਤ ਰਾਗ।
ਹਾਂਜੀ।
ਫਿਰ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਜਿੱਦਾਂ ਸਪੋਜ਼ ਇੱਕ ਸ਼ਬਦ ਦੇ ਚਾਰ ਪੈਰੇ ਨੇ, ਪਹਿਲਾ ਪੈਰੇ ਜਦੋਂ ਤੁਸੀਂ ਪੜ੍ਹੋਗੇ ਉਹਦੇ ਪਿੱਛੇ ਇੱਕ ਅੰਕ ਆ ਜਾਏਗਾ, ਗੁਰੂ ਮਹਾਰਾਜ ਨੇ ਲਿਖਿਆ।
ਹਾਂਜੀ।
ਫਿਰ ਦੂਜਾ ਪੈਰੇ 'ਚ ਆ ਜਾਂਦਾ ਰਹਾਓ। ਰਹਾਓ ਇੱਕ ਫਰਮਾਨ ਹੈ ਗੁਰੂ ਦਾ ਕਿ ਜਿਹੜਾ ਤੁਸੀਂ ਗਾਣ ਦੇ ਵਿੱਚ, ਸ਼ਬਦ ਗਾਣ ਦੇ ਵਿੱਚ ਅਸਥਾਈ ਬਣਾਉਣੀ ਹੈ, ਉਹ ਰਹਾਓ ਦੀ ਤੁਕ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਤੁਹਾਨੂੰ ਜਿਹੜੀ ਵਿੱਚ ਲੱਗੀ ਚੰਗੀ ਤੁਸੀਂ ਉਹਦੀ, ਨਾ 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 ਨਾ, ਇਹ ਹੁਕਮ ਹੈ, ਇਹ ਸੰਗੀਤਿਕ ਪ੍ਰਬੰਧ ਹੈ ਕਿ ਰਹਾਓ ਤੋਂ ਜਿਹੜੀ ਪਹਿਲੀ ਤੁਕ ਹੈਗੀ ਹੈ ਉਹਨੂੰ ਅਸੀਂ ਸਥਾਈ ਬਣਾਉਣਾ, ਜਿਹੜੇ ਬਾਕੀ ਅੰਕ ਆ ਗਏ 1, 2, 3, 4 ਜਾਂ ਹੋਰ ਵੀ, ਉਹਨਾਂ ਨੂੰ ਅਸੀਂ ਅੰਤਰੇ ਬਣਾਉਣੇ ਹੈ।
ਜੀ।
ਮਤਲਬ ਕਿ ਕਿੰਨਾ ਇਹਦੇ 'ਚ ਨਿਯਮ ਦੀ ਪਾਲਣਾ ਕਰਨੀ ਪੈਂਦੀ ਹੈ।
ਬਿਲਕੁਲ।
ਇਹ ਵਿਰਾਸਤ 'ਚ ਸਾਨੂੰ ਇਹ ਮਰਿਆਦਾ ਮਿਲੀ ਹੋਈ ਹੈ ਅਤੇ ਇਸ ਗੁਰਮਤਿ ਸੰਗੀਤ ਬਾਰੇ ਸਾਰਾ ਹੀ ਕਿਤਾਬ 'ਚ ਲਿਖਿਆ ਗਿਆ ਹੈ ਕਿ ਇੱਥੇ ਰਾਗ ਕਿੱਥੋਂ ਆਇਆ, ਕਿਹੜੇ ਗੁਰੂ ਮਹਾਰਾਜ ਨੇ ਕਿੰਨੇ ਰਾਗ ਗਾਏ, ਕਿਸ ਤਰ੍ਹਾਂ ਗਾਏ, ਕਿਸ ਤਰ੍ਹਾਂ ਉਹ ਰਾਗ ਦਾ ਕੀ ਚਲਨ ਹੁੰਦਾ ਹੈ, ਕਿਸ ਤਰ੍ਹਾਂ ਉਹ ਗਾਇਆ ਜਾਂਦਾ ਹੈ। ਫਿਰ ਰਸ ਦੀ ਗੱਲ ਵੀ ਕੀਤੀ ਗਈ ਹੈ ਕਿ ਇਸ ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਰਸ ਨੇ, ਜਿੱਦਾਂ ਕਿ ਹਿੰਦੁਸਤਾਨੀ 'ਚ 9 ਰਸ ਨੇ, ਇਹਦੇ 'ਚ ਅਸੰਖਿਆ ਰਸ ਨੇ। ਮਤਲਬ ਕਿ ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਸਾਰੇ ਹੀ ਰਾਗ ਬਾਰੇ ਇਸ 'ਚ ਲਿਖਿਆ ਗਿਆ ਹੈ। ਅਤੇ ਮੈਨੂੰ ਲੱਗਦਾ ਹੈ ਕਿ ਜਦੋਂ ਹੋਰ ਸਾਡੇ ਜਿਹੜੇ ਸਟੇਟਾਂ ਦੇ ਲੋਕ ਨੇ, ਪ੍ਰਾਂਤਾਂ ਦੇ ਲੋਕ ਨੇ, ਉਹ ਇਸ ਨੂੰ ਪੜ੍ਹਨਗੇ, ਉਹਨਾਂ ਦੇ ਫਿਰ ਉਹ ਸਮਝਣਗੇ ਇਸ ਨੂੰ ਕਿ ਨਹੀਂ, ਗੁਰਮਤਿ ਸੰਗੀਤ ਜਿਹੜਾ ਹੈਗਾ ਸੱਚਮੁੱਚ ਹੀ ਇੱਕ ਇਲਾਹੀ ਬਾਣੀ ਜਿਹੜੀ ਕਿ ਅੱਜ ਸਾਕਸ਼ਾਤ ਸਾਨੂੰ ਸੁਣਨ ਨੂੰ ਮਿਲ ਰਹੀ ਹੈ, ਪੜ੍ਹਨ ਨੂੰ ਮਿਲ ਰਹੀ ਹੈ, ਉਹਦਾ ਵੀ ਸਾਨੂੰ ਲਾਭ ਮਿਲਣਾ ਚਾਹੀਦਾ ਹੈ। ਮੇਰੀ ਇੱਕ ਕੋਸ਼ਿਸ਼ ਹੈ ਇਹ।
ਸਰ, ਮਤਲਬ ਕਿਤੇ ਨਾ ਕਿਤੇ ਸਾਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਕਿ ਅਗਰ ਇਹਨੂੰ ਆਪਾਂ ਨਹੀਂ ਸਿੱਖਾਂਗੇ, ਸਮਝਾਂਗੇ, ਤੇ ਐਕਸਟਿੰਕਟ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਸਰ, ਐਕਸਟੈਂਟ ਹੋ ਚੁੱਕੀ ਹੈ ਜੀ, ਹੋ ਚੁੱਕੀ ਹੈ। ਤੁਹਾਡੇ ਕੋਲ ਇੱਕ ਐਟਮ ਬੰਬ ਦੇ ਦਿੱਤਾ ਗਿਆ ਹੈ, ਚਾਹੇ ਉਹ 3 ਸਾਲ ਦਾ ਬੱਚਾ ਹੈ, ਚਾਹੇ ਉਹ 95 ਸਾਲ ਦਾ ਬੰਦਾ ਹੈ, ਉਹਦੇ ਕੋਲ ਇੱਕ ਐਟਮ ਬੰਬ ਹੈ ਜਿਹੜਾ ਗੂਗਲ ਹੈ ਜਾਂ ਮੋਬਾਈਲ ਹੈ।
ਹਾਂ ਜੀ,
ਉਹ ਮੋਬਾਈਲ ਦੇ ਵਿੱਚ ਦੇਖੋ ਸਬਰ ਕਿੰਨਾ ਰਹਿ ਗਿਆ ਬੰਦੇ ਦੇ ਵਿੱਚ। ਜੇ ਉਹ ਕਿਤੇ ਕੋਈ ਸ਼ਬਦ ਸੁਣੇਗਾ ਨਾ ਜਾਂ ਕੋਈ ਹੋਰ ਵੀ ਕੁਛ ਸੁਣੇਗਾ, ਉਹ ਇੱਦਾਂ ਸਕਰੋਲ ਕਰਦੇ ਨੇ ਵਿਦਇਨ 1 ਸੈਕਿੰਡ।
ਬਿਲਕੁਲ।
ਉਹਨਾਂ ਦੀ ਜਿਹੜੀ ਸੁਣਨ ਦੀ ਜਿਹੜੀ ਇਹ ਸ਼ਕਤੀ ਹੈ ਨਾ, ਉਹ ਹੁਣ 1 ਸੈਕਿੰਡ ਦੀ ਰਹਿ ਗਈ ਹੈ। ਮਤਲਬ ਕਿ ਖਤਮ ਤਾਂ ਹੋ ਰਹੀ, ਹੋਰ ਕਿਸ ਤਰ੍ਹਾਂ ਖਤਮ ਹੋਣੀ ਹੈ? ਜੇ ਕਿਸੇ ਨੂੰ ਪੁੱਛ ਲਓ ਵੀ ਅੱਛਾ ਜੀ ਇਹ ਰਾਗ ਜਿਹੜਾ ਹੈਗਾ ਭੈਰੋਂ ਹੈਗਾ, ਕਹਿੰਦੇ ਠਹਿਰੋ ਠਹਿਰੋ ਮੈਂ ਦੱਸਦਾ, ਗੂਗਲ ਰਾਗ ਭੈਰੋਂ ਕਿਹੜੇ।
ਬਿਲਕੁਲ।
ਮਤਲਬ ਕਿ ਤੁਸੀਂ ਦੇਖੋ ਨਾ ਕਿ ਕਿੱਥੇ ਇਹ ਸੀਨਾ ਬਸੀਨਾ ਪਰੰਪਰਾ, ਅਸੀਂ ਸਾਰੀ ਇੱਕ ਜੀਵਨ ਕਿਆ ਸੱਤ ਜੀਵਨ ਇੱਕ ਰਾਗ ਗਾ ਲਈਏ ਤਾਂ ਵੀ ਇਹ ਸੰਪੂਰਨ ਨਹੀਂ ਹੋ ਸਕਦਾ।
ਹੂੰ
ਉਹ ਤੁਸੀਂ ਗੂਗਲ ਤੋਂ ਦੇਖ ਕੇ ਹੀ ਕਰੀ ਜਾਂਦੇ ਕਿ ਇਹ ਰਾਗ ਹੈ। ਸੋ ਦੇਖੋ ਖਤਮ ਤਾਂ ਹੋ ਹੀ ਰਿਹਾ, ਇਹ ਇਸ 'ਚ ਦੋ ਰਾਏ ਨਹੀਂ ਹੈ, ਖਤਮ ਹੋ ਰਿਹਾ ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਜ਼ਿੰਦਗੀ ਇੰਨੀ ਤੇਜ਼ ਹੋ ਚੁੱਕੀ ਹੈ, ਇੰਨੀ ਭੱਜ ਰਹੀ ਹੈ, ਉਹ ਇਸ ਗੱਲਾਂ ਦਾ ਪਤਾ ਹੀ ਨਹੀਂ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਕਦੀ ਨਾ ਕਦੀ ਉਹ ਦਿਨ ਆਏਗਾ ਜਦੋਂ ਹਰ ਬੰਦਾ ਇਹ ਕਹੇਗਾ ਕਿ ਰੱਬਾ ਮੈਨੂੰ ਸਿਰਫ ਇੱਕ ਦਿਨ ਮੇਰੇ ਕੋਲ ਮੋਬਾਈਲ ਨਾ ਹੋਵੇ ਬਸ, ਰੱਬਾ ਮੈਨੂੰ 2 ਘੰਟੇ ਵਾਸਤੇ ਮੈਨੂੰ ਮੋਬਾਈਲ ਨਾਲ ਦੂਰ ਕਰਾ ਦੇ ਕਿਸੇ ਤਰ੍ਹਾਂ। ਇਹ ਉਸ ਟਾਈਮ ਫਿਰ ਜਿਹੜਾ ਨਾ ਸਮਾਜ ਦੇ ਵਿੱਚ ਜਿਹੜੀ ਸੋਚਣ ਦੀ ਜਿਹੜੀ ਹੈਗੀ ਨਾ ਉਹ ਸ਼ਮਤਾ, ਉਹ ਮੈਨੂੰ ਲੱਗਦਾ ਖਤਮ ਹੋ ਚੁੱਕੀ ਹੋਏਗੀ।
ਸ਼ਮਤਾ,
ਇਹ ਜੇ ਅਸੀਂ ਹੁਣੇ ਹੀ, ਮੈਂ ਤਾਂ ਕਹਿੰਦਾ ਕਿ ਵੀ ਐਸੇ ਕੈਂਪ ਲਗਾਏ ਜਾਣ, ਜਿਹੜੀ ਸਾਡੀ ਯੁਵਾ ਪੀੜ੍ਹੀ ਹੈ ਜਾਂ ਪੁੰਗਰਦੀ ਪੀੜ੍ਹੀ ਹੈ, ਉਹਨਾਂ ਨੂੰ ਕੈਂਪ ਲਗਾਏ ਜਾਣ, ਉਹਨਾਂ ਨੂੰ ਸਿਰਫ ਇਹੀ ਕਿਹਾ ਜਾਵੇ ਭਾਈ ਮੋਬਾਈਲ ਰੱਖ ਦਿਓ ਬਾਹਰ, ਆਓ ਤੁਹਾਨੂੰ ਸਿਖਾਈਏ।
ਕਿਆ ਬਾਤ ਹੈ, ਬਿਲਕੁਲ ਸਹੀ
ਇਹ ਤਾਂ ਇੱਕ ਹੋਰ ਵੀ ਕਈ ਐਫਰਟਸ ਹੋ ਸਕਦੇ ਨੇ, ਹੋਰ ਵੀ ਕਈ ਤਰੀਕੇ ਨੇ, ਅਤੇ ਅਸੀਂ ਇਹ ਇੱਦਾਂ ਛੋਟੇ ਛੋਟੇ ਤਰੀਕੇ ਅਡੋਪਟ ਕਰਾਂਗੇ, ਉਹਨਾਂ ਨੂੰ ਸਿਖਾਵਾਂਗੇ, ਅਤੇ ਮੈਨੂੰ ਲੱਗਦਾ ਕਿ ਵੀ ਇੱਕ ਦੇਖੋ ਇਹ ਜਿਹੜੀ ਸੰਸਕ੍ਰਿਤੀ ਹੁੰਦੀ ਹੈ ਨਾ ਜਾਂ ਮਰਿਆਦਾ ਹੁੰਦੀ ਹੈ ਨਾ, ਇਹ ਕਦੀ ਖਤਮ ਨਹੀਂ ਹੁੰਦੀ, ਕਿਉਂਕਿ ਇਹ ਗੁਰੂ ਨੇ ਦਿੱਤੀ ਹੈ ਅਤੇ ਗੁਰੂ ਦੀ ਚੀਜ਼ ਰਹਿਣੀ ਹੀ ਰਹਿਣੀ ਹੈ।
ਜੀ।
ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ।
ਨਾਨਕ,
ਇਹ ਤਾਂ ਸੱਚ ਹੈ, ਸੱਚ ਕਦੀ ਕਦੀ ਸੱਚ ਨੇ ਰਹਿਣਾ ਹੀ ਰਹਿਣਾ।
ਬਿਲਕੁਲ
ਸੋ ਇਹ ਮੈਨੂੰ ਲੱਗਦਾ ਨਹੀਂ ਹੈ ਜੀ ਤੇ ਜੇ ਤੁਸੀਂ ਸਾਰੇ ਅਸੀਂ ਐਫਰਟਸ ਕਰਾਂਗੇ ਤਾਂ ਇਹ ਨਹੀਂ ਖਤਮ ਹੁੰਦੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਡਾਕਟਰ ਮਲਕੀਤ ਸਿੰਘ ਜੰਡਿਆਲਾ ਜੀ ਦੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ ਕਿ ਗੁਰਮਤਿ ਦਾ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਹਿੱਸਾ ਹੈ ਔਰ ਸਾਰਿਆਂ ਨੂੰ ਇਹਨੂੰ ਆਪਣੇ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈ। ਕੈਮਰਾ ਤੇ ਮੇਰੇ ਸਹਿਯੋਗੀ ਜੇਪੀ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.